ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਦੇ ਵਿੱਚ ਸਵਾਗਤ ਹੈ ਜੀ। ਆਪਾਂ ਗੱਲ ਕਰ ਰਹੇ ਹਾਂ ਜੀ ਅੱਜ ਬੂਹੇ ਬਾਰੀਆਂ ਬਾਰੇ। ਇਹਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਮਤਲਬ ਜਿਹੜੇ ਨਵੀ ਦੀ ਮੰਮੀ ਆ, ਉਹ ਪਰੇਸ਼ਾਨ ਬੈਠੇ ਆ ਕਿ ਉਹਨਾਂ ਦੇ ਪੇਕਿਆਂ ਵਿੱਚੋਂ ਕੋਈ ਆਇਆ ਨਹੀਂ, ਤੇ ਉਹ ਗੁਰੀ ਦੀ ਮੰਮੀ ਨੇ ਮਿਹਣਾ ਮਾਰਿਆ ਕਿ ਤੁਹਾਡੇ ਪੇਕਿਆਂ ਚੋਂ ਕੋਈ ਆਇਆ ਨਹੀਂ। ਫਿਰ ਇਹ ਸਾਰਾ ਕੁਝ ਦੇਖ ਕੇ ਅਮਰ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਸਾਰੇ ਨਵੀ ਦੇ ਕਾਰਜ ਪੂਰੇ ਕਰੂੰਗਾ, ਚੂੜਾ ਵੀ ਮੈਂ ਪਾਵਾਂਗਾ, ਸਾਰੇ ਫਰਜ਼ ਮੈਂ ਨਿਭਾਵਾਂਗਾ ਭਰਾ ਵਾਲੇ। ਤੇ ਫਿਰ ਨਵੀ ਦੀ ਮੰਮੀ ਨੇ ਪਿਆਰ ਕੀਤਾ ਉਹਨੂੰ। ਤੇ ਫਿਰ ਇਹ ਸਾਰੇ ਬੈਠੇ ਆ ਕਿ ਉਹਨਾਂ ਨੇ ਪੁੱਛਿਆ ਕਿ ਤੇਰੇ ਦਾਦੀ ਜੀ ਦਾ ਕਿੱਦਾਂ, ਹੁਣ ਪਤਾ ਲੱਗਾ ਕਿ ਕਿੱਥੇ ਆ? ਅਮਰ ਨੇ ਦੱਸਿਆ ਕਿ ਮੇਰੇ ਦਾਦੀ ਜੀ ਮੇਰੀ ਭੂਆ ਦੇ ਕੋਲ ਹੀ ਆ। ਉਸਨੇ ਕਿਹਾ ਕਿ ਪਤਾ ਨਹੀਂ ਮੈਨੂੰ ਕਿਉਂ ਦਾਦੀ ਵਿੱਚ ਜਾ ਕੇ ਵੜ ਗਈ। ਤੇ ਪੰਮੀ ਭੈਣ ਨੇ ਕਿਹਾ ਕਿ ਮਾਂ-ਬਾਪ ਦਾ ਦਿਲ ਹੁੰਦਾ ਹੀ ਇੱਦਾਂ ਦਾ ਹੈ। ਉੱਧਰ ਕਿਰਨ ਵੇਟ ਕਰ ਰਹੀ ਆ ਕਿ ਮੈਂ ਦੱਸਾਂ ਸਾਰਿਆਂ ਨੂੰ ਕਿ ਮੈਂ ਸਾਹਿਬ ਦਾ ਤੇ ਗੁਰੀ ਦੀ ਭੈਣ ਦਾ ਰਿਸ਼ਤਾ ਪੱਕਾ ਕਰ ਆਈ ਹਾਂ। ਬਹੁਤ ਖੁਸ਼ ਆ ਇਹ, ਆਪਣੇ ਮੁੰਡੇ ਨੂੰ ਵੀ ਬੜਾ ਪਿਆਰ ਕਰ ਰਹੀ ਆ ਕਿ ਮੈਂ ਮਤਲਬ ਖੁਸ਼ ਆ ਮੈਂ ਕਿ ਅਸੀਂ ਬਾਹਰ ਚੱਲ ਜਾਣਾ ਆ। ਤੇ ਪਰ ਸਾਹਿਬ ਨੂੰ ਇਹ ਬਿਲਕੁਲ ਵੀ ਪਸੰਦ ਨਹੀਂ। ਉਹ ਕਹਿੰਦਾ ਕਿ ਮੈਂ ਤਾਂ ਚੰਗੀ ਦੇ ਨਾਲ ਕਦੀ ਗੁਰੀ ਦੀ ਭੈਣ ਦੇ ਨਾਲ ਗੱਲ ਵੀ ਨਹੀਂ ਕੀਤੀ ਅੱਜ ਤੱਕ, ਤੇ ਚੰਗੀ ਤਰ੍ਹਾਂ ਉਹਨੂੰ ਬੁਲਾਇਆ ਨਹੀਂ, ਉਹਨੂੰ ਜਾਣਦਾ ਵੀ ਨਹੀਂ ਮੈਂ ਚੰਗੀ ਤਰ੍ਹਾਂ। ਪਰ ਕਿਰਨ ਨੂੰ ਬੜੀ ਖੁਸ਼ੀ ਆ। ਤੇ ਫੇਰ ਦਾਦਾ ਜੀ ਨੇ ਕਿਹਾ ਕਿ ਅੱਛਾ, ਮੈਨੂੰ ਹੁਣ ਸਮਝ ਲੱਗੀ ਤੂੰ ਕਿਉਂ ਇਹਨਾਂ ਦੋਨਾਂ ਦਾ ਵਿਆਹ ਕਰਾਉਣਾ ਚਾਹੁੰਦੀ। ਗੱਲ ਤਾਂ ਵਿੱਚੋਂ ਇਹ ਆ ਕਿ ਤੂੰ ਆਸਟ੍ਰੇਲੀਆ ਜਾਣਾ ਚਾਹੁੰਦੀ। ਉੱਧਰ ਗੁਰੀ ਆਪਣੀ ਮੰਮੀ ਨੂੰ ਡਾਂਟ ਰਿਹਾ ਹੈ ਕਿ ਤੁਸੀਂ ਕਿੱਦਾਂ ਮੇਰੇ ਤੋਂ ਪੁੱਛੇ ਬਗੈਰ ਮੇਰੀ ਭੈਣ ਦਾ ਰਿਸ਼ਤਾ ਸਾਹਿਬ ਦੇ ਨਾਲ ਪੱਕਾ ਕਰ ਦਿੱਤਾ। ਤੇ ਗੁਰੀ ਦੀ ਭੈਣ ਵੀ ਖੁਸ਼ ਨਹੀਂ ਹੈਗੀ ਕਿ ਮੇਰਾ ਰਿਸ਼ਤਾ ਤੁਸੀਂ ਉੱਧਰ ਜੋੜ ਦਿੱਤਾ। ਤੇ ਫਿਰ ਉੱਧਰ ਦੀਪ ਦੀ ਮੰਮੀ ਜਿਹੜੀ ਆ, ਉਹ ਦੀਪ ਦੀ ਉਡੀਕ ਕਰ ਰਹੀ ਹੈ, ਕਿਉਂਕਿ ਦੀਪ ਅੱਜ ਨੌਕਰੀ ਮਤਲਬ ਲੱਭਣ ਗਈ ਸੀਗੀ ਕਿ ਕਿਤੇ ਉਹਨੂੰ ਨੌਕਰੀ ਮਿਲ ਜਾਏ, ਕਿ ਉਹਨਾਂ ਦੇ ਘਰ ਦੀ ਗਰੀਬੀ ਚੱਕੀ ਜਾਵੇ। ਫਿਰ ਗੇਟ ਖੜਕਿਆ ਤੇ ਜਦੋਂ ਦੇਖਿਆ ਤਾਂ ਦੀਪ ਹੀ ਆਈ ਸੀਗੀ। ਉਹਦੀ ਮੰਮੀ ਨੇ ਸੋਚਿਆ ਕਿ, ਉਹਨੇ ਕਿਹਾ ਕਿ ਮੈਨੂੰ ਨੌਕਰੀ ਮਿਲ ਗਈ ਆ। ਦੀਪ ਦੀ ਮੰਮੀ ਨੇ ਸੋਚਿਆ ਕਿ ਸ਼ਾਇਦ ਇਹ ਡੱਬਾ ਲੈ ਕੇ ਆਈ ਆ ਮਠਿਆਈ ਦਾ, ਪਰ ਦੀਪ ਨੇ ਕਿਹਾ ਕਿ ਮੈਂ ਮਠਿਆਈ ਨਹੀਂ ਲੈ ਕੇ ਆਈ, ਸਾਡੀ ਗਰੀਬੀ ਚੱਕਣ ਦਾ ਮੈਂ ਪਹਿਲਾਂ ਸ਼ੁਰੂਆਤ ਕਰਕੇ ਆਈ ਹਾਂ। ਜਦੋਂ ਗੇਟ ਫਿਰ ਖੜਕਿਆ ਤਾਂ ਉਹਨਾਂ ਨੇ ਦੇਖਿਆ ਤਾਂ ਫਿਰ ਅਮਰ ਦੇ ਡੈਡੀ ਆਏ ਸੀ ਸਾਰੇ ਜਾਣੇ, ਉਹ ਮਾਫੀ ਮੰਗਣ ਆਏ ਸੀਗੇ ਇਹਨਾਂ ਦੇ ਕੋਲੋਂ ਕਿ ਆਪਾਂ ਪੰਮੀ ਨੂੰ ਮਤਲਬ ਲੈ ਕੇ ਆਉਣਾ ਆ ਤੇ ਜਿੱਥੋਂ ਸਾਡੇ ਘਰ ਵਿੱਚ ਕਲੇਸ਼ ਪਿਆ ਸੀ ਉੱਥੋਂ ਹੀ ਸ਼ੁਰੂਆਤ ਕਰੀਏ ਕਿ ਇਹਨਾਂ ਦੋਨਾਂ ਦਾ ਰਿਸ਼ਤਾ ਪੱਕਾ ਕਰ ਦਈਏ। ਪਰ ਦੀਪ ਨੂੰ ਹੁਣ ਮਨਜ਼ੂਰ ਨਹੀਂ ਹੈਗਾ। ਉਹ ਕਹਿੰਦੀ ਕਿ ਤੁਸੀਂ ਸਾਡੀ ਬੇਇੱਜ਼ਤੀ ਕੀਤੀ ਸੀਗੀ ਤੇ ਤੁਸੀਂ ਸਾਡੀ ਬੇਇੱਜ਼ਤੀ ਕੀਤੀ ਸੀ ਤੇ ਫਿਰ ਹੁਣ ਅਸੀਂ ਤੁਹਾਡੇ ਨਾਲ ਰਿਸ਼ਤਾ ਨਹੀਂ ਕਰਨਾ। ਉਹਨਾਂ ਨੇ ਕਿਹਾ ਕਿ ਸਾਨੂੰ ਮਤਲਬ ਮਾਫ ਕਰ ਦਿਓ, ਪਰ ਉਹਨਾਂ ਨੇ ਕਿਹਾ ਕਿ ਹੁਣ ਦੀਪ ਜਿਹੜੀ ਅੜ ਗਈ, ਉਹ ਕਹਿੰਦੀ ਕਿ ਮਤਲਬ ਮੈਂ ਨਹੀਂ ਮਾਫ ਕਰਨਾ, ਤੁਸੀਂ ਸਾਡੇ ਬਹੁਤ ਬੇਇੱਜ਼ਤੀ ਕੀਤੀ, ਮੇਰੀ ਮੰਮੀ ਵੀ ਤਾਂ ਰਿਸ਼ਤਾ ਜੋੜਨਾ ਹੀ ਚਾਹੁੰਦੀ ਸੀਗੀ ਤੇ ਤੁਸੀਂ ਮੇਰੇ ਮੰਮੀ ਦੀ ਬਹੁਤ ਇਨਸਲਟ ਕੀਤੀ। ਅੱਗੇ ਜਾਣਨ ਲਈ ਚੈਨਲ ਨੂੰ ਸਬਸਕ੍ਰਾਈਬ।